ਹਾਂਜੀ ਦੋਸਤੋ, ਸੋ ਬਿਜਲੀ ਵਿਭਾਗ ਵੱਲੋਂ ਨਵੀਆਂ ਪੋਸਟਾਂ ਜਿਹੜੀਆਂ, ਉਹਨਾਂ ਦਾ ਨੋਟੀਫਿਕੇਸ਼ਨ ਆ ਚੁੱਕਿਆ ਹੈ। ਸੋ PSTCL ਵੱਲੋਂ ਜਿਹੜੀਆਂ ਨਵੀਆਂ ਅਸਾਮੀਆਂ ਆਈਆਂ ਨੇ, ਜਿਹਦੇ ਵਿੱਚ 129, 195, 15, ਭਾਵ 339 ਪੋਸਟਾਂ ਦੇ ਉੱਪਰ ਭਰਤੀ ਕੀਤੀ ਜਾ ਰਹੀ ਹੈ। ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਪੋਸਟਾਂ ਨੇ, ਕੀ ਕੀ ਯੋਗਤਾ ਹੋਊਗੀ, ਕਦੋਂ ਅਪਲਾਈ ਹੋਊਗਾ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਨਾਲ ਸਾਂਝੀ ਕਰਦੇ ਹਾਂ। ਅੱਜ ਜਿਹੜਾ ਇਹ ਜਨਤਕ ਨੋਟਿਸ ਜਾਰੀ ਹੋ ਚੁੱਕਿਆ। ਸੋ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਲਿਮਟਿਡ ਵੱਲੋਂ ਜਿਹੜੀ ਆ ਉਹ ਇਸ਼ਤਿਹਾਰ ਜਾਰੀ ਹੋ ਚੁੱਕਿਆ ਹੈ। ਪੰਜਾਬ ਸਟੇਟ ਟਰਾਂਸਫਰ ਕਾਰਪੋਰੇਸ਼ਨ ਲਿਮਟਿਡ PSTCL, ਜੋ ਕਿ ਪੰਜਾਬ ਸਰਕਾਰ ਅਧੀਨ ਪਾਵਰ ਟਰਾਂਸਮਿਸ਼ਨ ਕੰਪਨੀ ਹੈ, ਦੁਆਰਾ ਹੇਠ ਦਰਸਾਈਆਂ ਵੱਖ-ਵੱਖ ਕੇਡਰ ਦੀਆਂ ਅਸਾਮੀਆਂ ਲਈ ਆਨਲਾਈਨ ਕੰਪਿਊਟਰ ਬੇਸਡ ਟੈਸਟ, ਠੀਕ ਹੈ ਜੀ। ਸੋ ਹੁਣੇ ਹੀ ਦੱਸ ਦਿੱਤੇ ਹਾਂ ਦੋਸਤੋ, ਜਿਹੜਾ ਟੈਸਟ ਹੋਊਗਾ ਉਹ ਕੰਪਿਊਟਰ ਹੋਊਗਾ, ਦੇ ਆਧਾਰ ਤੇ ਭਰਤੀ ਸੰਬੰਧੀ ਆਨਲਾਈਨ ਬਿਨੈ ਪੱਤਰਾਂ ਦੀ ਮੰਗ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਨੇਮ ਆਫ ਪੋਸਟ ਹੈ ਤੇ ਨੰਬਰ ਆਫ ਪੋਸਟ। ਸਭ ਤੋਂ ਪਹਿਲਾਂ ਸਹਾਇਕ ਲਾਈਨਮੈਨ ਦੀ ਜਿਹੜੀ ਹੈ ਉਹ 129 ਪੋਸਟਾਂ ਆਈਆਂ ਜੀ। ਫਿਰ ਉਸ ਤੋਂ ਬਾਅਦ ਸਹਾਇਕ ਸਬ ਸਟੇਸ਼ਨ ਅਟੈਂਡੈਂਟ, ਇਹਦੀਆਂ 195 ਪੋਸਟਾਂ ਨੇ। ਇਲੈਕਟ੍ਰੀਸ਼ੀਅਨ ਗ੍ਰੇਡ ਸੈਕੰਡ, ਇਹਦੀਆਂ 15 ਪੋਸਟਾਂ ਨੇ ਤੇ ਕੁੱਲ ਪੋਸਟਾਂ ਦੀ ਜੇਕਰ ਗੱਲ ਕਰੀਏ ਤਾਂ 339 ਪੋਸਟਾਂ ਦੇ ਉੱਪਰ ਭਰਤੀ ਕੀਤੀ ਜਾ ਰਹੀ ਹੈ। ਸੋ ਬਿਨੈ ਪੱਤਰਾਂ ਦੀ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਹੈ ਉਹ 17 ਨਵੰਬਰ, ਭਾਵ ਅੱਜ ਤੋਂ ਹੀ ਸ਼ੁਰੂ ਹੋ ਰਹੀ ਹੈ ਤੇ ਆਖਰੀ ਮਿਤੀ ਜੇਕਰ ਗੱਲ ਕਰੀਏ ਦੋਸਤੋ ਤਾਂ ਆਖਰੀ ਮਿਤੀ 16 ਦਸੰਬਰ ਹੋਊਗੀ। ਠੀਕ ਹੈ ਜੀ। 16 ਦਸੰਬਰ ਤੁਸੀਂ 11:55 ਤੱਕ ਜਿਹੜਾ ਉਹ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਆਨਲਾਈਨ ਵਿਧੀ ਰਾਹੀਂ ਜਿਹੜਾ ਹੀ ਉਹ ਅਪਲਾਈ ਹੋਊਗਾ। ਅੱਜ ਤੋਂ ਹੀ ਜਿਹੜੀ ਉਹ ਤੁਸੀਂ ਅਪਲਾਈ ਕਰ ਸਕਦੇ ਹੋ ਤੇ 16 ਦਸੰਬਰ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਇਹਦੇ ਵਾਸਤੇ ਸ਼ਰਤਾਂ ਕੀ ਕੀ ਨੇ ਜੀ? ਉਪਰੋਕਤ ਦਰਸਾਈਆਂ ਅਸਾਮੀਆਂ ਦੀ ਗਿਣਤੀ ਅੰਦਾਜ਼ਨ ਹੈ। ਇਹਨਾਂ ਅਸਾਮੀਆਂ ਨੂੰ PSTCL ਲੋੜ ਅਨੁਸਾਰ ਘਟਾਇਆ ਵੀ ਜਾ ਸਕਦਾ ਹੈ ਤੇ ਵਧਾਇਆ ਵੀ ਜਾ ਸਕਦਾ ਹੈ। ਉਪਰੋਕਤ ਪੂਰੀ ਭਰਤੀ ਦਾ ਆਨਲਾਈਨ ਕੰਪਿਊਟਰ ਬੇਸਡ ਟੈਸਟ ਵਿੱਚ ਪ੍ਰਾਪਤ ਅੰਕਾਂ ਅਨੁਸਾਰ ਬਣਾਈ ਜਾਣ ਵਾਲੀ ਨਿਰੋਲ ਮੈਰਿਟ ਦੇ ਆਧਾਰ ਤੇ ਕੀਤੀ ਜਾਊ। ਭਾਵ ਤੁਹਾਡਾ ਕੰਪਿਊਟਰ ਦੇ ਉੱਪਰ ਟੈਸਟ ਹੋਣਾ, ਉਸ ਤੋਂ ਬਾਅਦ ਜਿਹੜਾ ਰਿਜ਼ਲਟ ਨਿਕਲ ਕੇ ਆਊਗਾ ਉਹ ਉਸ ਦੀ ਮੈਰਿਟ ਬਣਾਈ ਜਾਣੀ ਹੈ ਤੇ ਮੈਰਿਟ ਬੇਸ ਦੇ ਉੱਪਰ ਹੀ ਤੁਹਾਡੀ ਜਿਹੜੀ ਉਹ ਸਿਲੈਕਸ਼ਨ ਹੋਣੀ ਹੈ। ਉਮੀਦਵਾਰ ਸਿਰਫ PSTCL ਦੀ ਵੈਬਸਾਈਟ www.pstcl.org ਰਾਹੀਂ ਹੀ ਆਨਲਾਈਨ ਅਪਲਾਈ ਕਰ ਸਕਦੇ ਹਨ। ਭਾਵ ਤੁਸੀਂ ਕਿਸੇ ਹੋਰ ਪ੍ਰਾਈਵੇਟ ਸੰਸਥਾ ਜਾਂ ਕਿਸੇ ਹੋਰ ਪ੍ਰਾਈਵੇਟ ਸਾਈਟ ਦੁਆਰਾ ਨਹੀਂ ਅਪਲਾਈ ਕਰਨਾ ਦੋਸਤੋ। ਇਹਨਾਂ ਦੀ ਆਪਣੀ ਸਾਈਟ ਹੈ PSTCL, ਉਹਨਾਂ ਰਾਹੀਂ ਜਿਹੜਾ ਤੁਸੀਂ ਅਪਲਾਈ ਕਰਨਾ। ਵਿਸਥਾਰਪੂਰਵਕ ਵਿਗਿਆਪਨ ਸਮੇਤ ਯੋਗਤਾ, ਪੇ ਸਕੇਲ, ਨਿਯੁਕਤੀ ਪ੍ਰਕਿਰਿਆ ਤੇ ਹੋਰ ਸਾਰੇ ਨਿਯਮ ਅਤੇ ਸ਼ਰਤਾਂ ਜਲਦ ਹੀ ਇਸ ਦੇ ਉੱਪਰ ਲਾਗੂ, ਭਾਵ ਵੈਬਸਾਈਟ ਦੇ ਉੱਪਰ ਅਪਲੋਡ ਕਰ ਦਿੱਤੇ ਜਾਣਗੇ। ਉਮੀਦਵਾਰ ਨੂੰ ਸਲਾਹ ਦਿੱਤੀ ਜਾਂਦੀ ਕਿ ਤਾਜ਼ਾ ਸਥਿਤੀ ਲਈ PSTCL ਦੀ ਵੈਬਸਾਈਟ ਦੇ ਉੱਪਰ ਸੰਪਰਕ ਕਰਦੇ ਰਹਿਣ। ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਕਿ ਆਪਣਾ ਆਨਲਾਈਨ ਐਪਲੀਕੇਸ਼ਨ ਫਾਰਮ ਫੀਸ ਜਮ੍ਹਾਂ ਕਰਨ ਤੋਂ ਬਾਅਦ ਆਖਰੀ ਮਿਤੀ ਤੱਕ ਰਜਿਸਟ੍ਰੇਸ਼ਨ ਲਈ ਉਡੀਕ ਨਾ ਕਰਨ। PSTCL ਲਈ ਇਹ ਗੱਲ ਜ਼ਿੰਮੇਵਾਰ ਨਹੀਂ ਹੋਏਗਾ। ਕੋਈ ਵੀ ਉਮੀਦਵਾਰ ਆਖਰੀ ਸਮੇਂ ਦੀ ਭੀੜ ਕਾਰਨ ਆਪਣਾ ਆਨਲਾਈਨ ਐਪਲੀਕੇਸ਼ਨ ਫਾਰਮ ਜਮ੍ਹਾਂ ਨਹੀਂ ਕਰ ਪਾਉਂਦਾ। ਆਨਲਾਈਨ ਰਜਿਸਟ੍ਰੇਸ਼ਨ ਫੀਸ ਜਮ੍ਹਾਂ ਕਰਨ ਦੀ ਮਿਤੀ ਵਿੱਚ ਕੋਈ ਹੋਰ ਵਾਧਾ ਨਹੀਂ ਕੀਤਾ ਜਾਊਗਾ। ਸੋ ਦੋਸਤੋ, ਜਿਹੜੀ ਲਾਸਟ ਮਿਤੀ ਹੈ ਜੀ ਉਹ 16 ਦਸੰਬਰ ਹੋ ਗਈ ਤੇ ਅੱਜ ਤੋਂ ਇਹ ਭਾਵ 17 ਨਵੰਬਰ ਤੋਂ ਸ਼ੁਰੂ ਹੋ ਚੁੱਕਿਆ। ਸੋ ਜਿਹੜੇ ਮੇਰੇ ਭੈਣ ਭਰਾ ਬਿਜਲੀ ਵਿਭਾਗ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਆ, ਸੋ ਉਹਨਾਂ ਲਈ ਇੱਕ ਸੁਨਹਿਰਾ ਮੌਕਾ ਹੈ। ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਸਪੋਰਟ ਕਰਨ ਦੇ ਲਈ ਹਾਈਪ ਕਰ ਦਿਓ ਤਾਂ ਕਿ ਹੋਰ ਵੀ ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਧੰਨਵਾਦ।